ਜਰਮਨ ਦੀ ਗੋਰੀ ਨੇ ਪੰਜਾਬੀ ਨੂੰ ਪਿਆਰ ਦੇ ਝੂਠੇ ਜਾਲ ਦੇ ਵਿੱਚ ਫਸਾ ਕੇ ਹਜ਼ਾਰਾਂ ਯੂਰੋ ਦੀ ਉਹਦੇ ਨਾਲ ਠੱਗੀ ਮਾਰੀ ਆ। ਮੇਰੀ ਵੀਡੀਓ ਤੋਂ ਬਾਅਦ ਉਸ ਮੁੰਡੇ ਦੀ ਵੀਡੀਓ ਚੱਲੂਗੀ ਤੇ ਸਾਰਾ ਕੁਝ ਉਹ ਆਪਣੇ ਮੂੰਹੋਂ ਦੱਸੂਗਾ ਵੀ ਕਿਵੇਂ ਉਸ ਨੂੰ ਕੁੜੀ ਨੇ ਜਾਲ ਦੇ ਵਿੱਚ ਫਸਾਇਆ। ਇਸ ਗੋਰੀ ਨੇ ਮੁੰਡੇ ਦੇ ਨਾਲ 2-3 ਮਹੀਨੇ ਫੋਨ ਦੇ ਉੱਪਰ ਗੱਲਬਾਤ ਕੀਤੀ, ਵੀਡੀਓ ਕਾਲ ਕੀਤੀ। ਜਦੋਂ ਮੁੰਡੇ ਨੇ ਪੁੱਛਿਆ ਵੀ ਤੁਸੀਂ ਕੰਮ ਕੀ ਕਰਦੇ ਹੋ, ਤਾਂ ਉਸਨੇ ਕਿਹਾ ਕਿ ਮੈਂ ਡ੍ਰੌਪ ਸ਼ਿਪਿੰਗ ਕਰਦੀ ਹਾਂ, ਯਾਨੀ ਕਿ ਪ੍ਰੋਡਕਟ ਵੇਚਦੀ ਹਾਂ ਆਨਲਾਈਨ। ਇੱਕ ਪਲੇਟਫਾਰਮ ਆ ਜਿੱਥੇ ਕਿ ਮੈਂ ਦਿਨ ਦਾ 1000, 1500, 2000 ਯੂਰੋ ਜਿਹੜਾ ਆ ਆਸਾਨੀ ਨਾਲ ਬਣਾ ਲੈਂਦੀ ਆ। ਤੇ ਮੁੰਡਾ ਵੀ ਡ੍ਰੌਪ ਸ਼ਿਪਿੰਗ ਬਾਰੇ ਮਾੜਾ ਮੋਟਾ ਉਹਨੂੰ ਪਤਾ ਸੀ, ਜਿਵੇਂ ਉਹ ਵੀਡੀਓ ਦੇਖਦਾ ਹੁੰਦਾ ਸੀ। ਤੇ ਉਸਨੇ ਕੁੜੀ ਨੂੰ ਕਿਹਾ ਕਿ ਮੈਨੂੰ ਵੀ ਇਹ ਬਿਜ਼ਨਸ ਸ਼ੁਰੂ ਕਰਨਾ ਆ, ਤੇ ਕੁੜੀ ਨੇ ਪੂਰੇ ਭਰੋਸੇ ਦੇ ਵਿੱਚ ਲੈ ਕੇ ਉਸ ਦੇ ਨਾਲ ਹਜ਼ਾਰਾਂ ਯੂਰੋਆਂ ਦੀ ਠੱਗੀ ਮਾਰ ਲਈ ਡ੍ਰੌਪ ਸ਼ਿਪਿੰਗ ਦੇ ਨਾਂ ਦੇ ਉੱਪਰ। ਤੇ ਹੁਣ ਉਹ ਵੈਬਸਾਈਟ ਵਾਲੇ ਪੈਸੇ ਰਿਲੀਜ਼ ਕਰਨ ਦੇ ਉਸ ਤੋਂ ਪੈਸੇ ਮੰਗਦੇ ਆ ਤੇ ਇਹ ਜਿਹੜਾ ਸਕੈਮ ਆ ਉਹ ਵੱਧਦਾ ਹੀ ਜਾ ਰਿਹਾ ਆ। ਵੀਡੀਓ ਪੰਜਾਬੀ ਕੋ ਸ਼ੇਅਰ ਜ਼ਰੂਰ ਕਰਿਓ। ਆਓ ਹੁਣ ਵੀਰ ਦੇ ਮੂੰਹੋਂ ਸੁਣੋ ਵੀ ਕਿਵੇਂ ਉਸ ਦੇ ਨਾਲ ਜਿਹੜਾ ਕਿ ਠੱਗੀ ਧੋਖਾ ਇਹ ਕੀਤਾ ਗਿਆ ਗੋਰੀ ਵੱਲੋਂ। ਬਹੁਤ ਬਹੁਤ।
ਜਰਮਨ ਤੋਂ ਨਾ ਇੱਕ ਕੁੜੀ ਸੀ ਹਨਾ, ਤੇ ਉਹਨੇ ਇਦਾਂ ਹੀ ਫੋਨ ਕੀਤਾ ਮੈਨੂੰ ਮੰਨ ਲਓ ਹਨਾ, ਤੇ ਉਹਨੇ ਕਿਹਾ ਵੀ ਸੌਰੀ ਰੋਂਗ ਨੰਬਰ। ਤੇ ਉੱਥੋਂ ਫਿਰ ਉਹਨੂੰ ਮੈਂ ਮਤਲਬ ਮੈਸੇਜ ਕੀਤਾ ਹਨਾ, ਤੇ ਉੱਥੋਂ ਮੈਸੇਜ ਇੱਕ ਕੀਤਾ ਤੇ ਫਿਰ ਸਾਡੀ ਨਾ ਗੱਲਬਾਤ ਸਟਾਰਟ ਹੋ ਗਈ। 3 ਕੁ ਮਹੀਨੇ ਪਹਿਲਾਂ ਦੀ ਗੱਲ ਏ। ਤੇ ਸਾਡੀ ਨਾ ਗੱਲਬਾਤ ਸਟਾਰਟ ਹੋ ਗਈ ਇੱਦਾਂ ਨੋਰਮਲ, ਜਿਵੇਂ ਫਰੈਂਡਸ਼ਿਪ ਪਹਿਲਾਂ ਹੋਈ, 10 ਦਿਨ 20 ਦਿਨ ਠਹਿਰ ਕੇ ਹਨਾ। ਉਸ ਤੋਂ ਬਾਅਦ ਭਾਜੀ ਮਤਲਬ ਇੱਕ ਨੈਚੁਰਲੀ ਜਿਵੇਂ ਬੌਂਡ ਬਣਦਾ ਨਾ ਕਿਸੇ ਬੰਦੇ ਨਾਲ, ਇੱਕ ਨੈਚੁਰਲੀ ਰਿਸ਼ਤਾ ਬਣਦਾ, ਉੱਦਾਂ ਨਾ ਇੱਕ ਨੈਚੁਰਲੀ ਰਿਸ਼ਤਾ ਬਣਿਆ। ਤੇ ਉਸ ਤੋਂ ਬਾਅਦ ਤੇ ਭਾਜੀ ਉਹਨੇ ਮਤਲਬ ਮੈਨੂੰ ਦੱਸਿਆ ਵੀ ਕਹਿੰਦੀ, ਮੈਂ ਉਹਨੂੰ ਕੀ ਪੁੱਛਿਆ, ਮੈਂ ਹੀ ਉਹਨੂੰ ਪੁੱਛਿਆ ਸਗੋਂ, ਮੈਂ ਕਿਹਾ ਤੁਸੀਂ ਕਿਹੜਾ ਕੰਮ ਕਰਦੇ ਹੋ? ਤੇ ਆਪਣਾ ਉਹ ਕਹਿੰਦੀ ਬਈ ਆਪਣਾ ਮੈਂ ਕਰਦੀ ਹਾਂ ਡਰੋਪ ਸ਼ਿਪਿੰਗ। ਤੇ ਕਹਿੰਦੀ ਜਿਵੇਂ ਮੈਂ ਕਿਹਾ ਕਿਹੜਾ ਪਲੇਟਫਾਰਮ ਯੂਜ਼ ਕਰਦੇ ਹੋ? ਮੈਂ ਵੀ ਡਰੋਪ ਸ਼ਿਪਿੰਗ ਵੈਸੇ ਕਰਦਾ ਆ, ਤੇ ਤੁਸੀਂ ਕਿਹੜੇ ਢੰਗ ਨਾਲ ਕਰਦੇ ਹੋ ਤੇ ਕਿਹੜਾ ਪਲੇਟਫਾਰਮ ਯੂਜ਼ ਕਰਦੇ ਹੋ? ਤੇ ਉਹ ਕਹਿੰਦੀ ਬਈ ਮੈਂ ਇਹ ਪਲੇਟਫਾਰਮ lintongs.com ਆਹ ਪਲੇਟਫਾਰਮ ਹੈ ਤੇ ਮੈਂ ਯੂਜ਼ ਕਰਦੀ ਹਾਂ। ਮੈਂ ਕਿਹਾ ਠੀਕ ਏ। ਤੇ ਮੈਂ ਕਿਹਾ ਤੁਸੀਂ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ? ਕਹਿੰਦੀ ਬਈ 2000, 5000, 10,000 ਐਵੇਂ ਕਮਾ ਹੀ ਲਈਦੇ ਨੇ ਹਨਾ। ਤੇ ਮੈਂ ਕਿਹਾ ਠੀਕ ਹੈ। ਮੈਂ ਕਿਹਾ ਮੈਨੂੰ ਵੀ ਤੁਸੀਂ ਆਪਣਾ ਆਹ ਪਲੇਟਫਾਰਮ ਦੱਸ ਦਿਓ ਤੇ ਫਿਰ ਮੈਂ ਵੀ ਸਟਾਰਟ ਕਰ ਦਾਂਗਾ ਹਨਾ। ਤੇ ਉਹਨੇ ਭਾਜੀ ਇੱਦਾਂ ਕੀਤਾ ਵੀ ਉਹਨੇ ਮੈਨੂੰ ਦੱਸਿਆ ਲਿੰਕ, ਮਤਲਬ ਆਪਣਾ ਉਹਨੇ ਨਾ ਇੱਕ ਆਪਣਾ ਅਲੱਗ ਤੋਂ ਅਕਾਊਂਟ ਸੀ ਤੇ ਕਹਿੰਦੀ ਮੇਰੇ ਕੋਲ ਦੋ ਅਕਾਊਂਟ ਨੇ, ਇੱਕ ਤੈਨੂੰ ਦਿੰਦੀ ਆ ਤੇ ਤੂੰ ਇਹ 'ਚ ਆਪਣਾ ਕਰ ਲਈ। $300 ਉਹਦੇ 'ਚ ਪਿਆ ਸੀ ਤੇ ਉਹਨੇ ਮੈਨੂੰ ਪਾਸਵਰਡ ਵੀ ਦੇ ਦਿੱਤਾ ਤੇ ID ਵੀ ਦੇ ਦਿੱਤੀ, ਠੀਕ ਹੈ। ਉਹ 'ਚ ਪਹਿਲਾਂ ਪੈਸੇ ਅਸੀਂ ਬਣਾਏ। ਉਹਨੇ ਮੈਨੂੰ A to Z ਪਹਿਲਾਂ ਗਾਈਡ ਕੀਤਾ, 2-3 ਦਿਨ ਉਹਨੇ ਮੇਰੇ ਫੋਨ 'ਤੇ ਲੱਗੀ ਰਹੀ, ਮੈਨੂੰ ਉਹਨੇ ਗਾਈਡ ਕੀਤਾ ਤੇ ਇੱਦਾਂ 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 ਕਰਨਾ, ਇੱਦਾਂ USDT convert ਕਰਨੇ ਨੇ, ਇੱਦਾਂ ਕਰਨਾ, ਇੱਦਾਂ ਪਲੇਟਫਾਰਮ 'ਚ ਪਾਉਣੇ ਨੇ, ਇੱਦਾਂ ਫਿਰ ਅਸੀਂ ਟੈਲੀਗ੍ਰਾਮ 'ਤੇ ਜਾ ਕੇ ਉਹਨਾਂ ਨੂੰ ਮੈਸੇਜ ਕਰਨਾ ਜਿਹਨਾਂ ਦਾ ਪਲੇਟਫਾਰਮ ਹੈ ਵੀ ਹਾਂ ਅਸੀਂ ਪੈਸੇ ਪਾ ਤੇ ਨੇ, ਪਹੁੰਚ ਗਏ ਨੇ, ਤੁਸੀਂ ਵੈਰੀਫਾਈ ਕਰਕੇ ਸਾਡੇ ਅਰਾਈਵ ਕਰੋ ਪੈਸੇ ਪਲੇਟਫਾਰਮ 'ਚ ਹੈ ਨਾ। ਤੇ ਇੱਦਾਂ ਇੱਦਾਂ ਗੱਲ ਹੁੰਦੀ ਗਈ ਤੇ ਉਹਨੇ ਨਾ ਉਸ ਦਿਨ ਮੇਰੇ ਤੋਂ ਹੀ ਮੇਰੇ ਹੱਥੀਂ 2700 ਰੁਪਇਆ ਬਣਾਇਆ ਉਹਦੇ 'ਚ ਤੇ ਕਢਾ ਲਿਆ। 2700 ਰੁਪਇਆ ਉਹਨੇ ਕਢਾ ਲਿਆ, ਆਪਣੇ ਸਿੱਧਾ ਬਿਨਾਂਸ 'ਚ ਪਾ ਤਾ। ਬਿਨਾਂਸ ਨਾਲ ਹੀ ਅਟੈਚ ਹੁੰਦਾ ਉਹ ਪਲੇਟਫਾਰਮ, ਹੈ ਨਾ, lintongs.com। ਤੇ ਗੱਲ ਇਹ ਸੀ, ਫਿਰ ਉਸ ਤੋਂ ਬਾਅਦ ਮੈਨੂੰ ਵੀ ਭਰੋਸਾ ਹੋ ਗਿਆ, ਹੈ ਨਾ। ਫਿਰ ਮੈਂ ਉਹਨੂੰ ਕਿਹਾ ਚੱਲ ਮੇਰਾ ਹੁਣ ਅਕਾਊਂਟ ਬਣਾ ਦੇ ਤੇ ਮੈਂ ਆਪਣਾ ਸਟਾਰਟ ਕਰ ਲਾਂ। ਤੇ ਉਹਨੇ ਫਿਰ ਮੈਨੂੰ ਆਪਣਾ ਲਿੰਕ ਸੈਂਡ ਕੀਤਾ ਤੇ ਉੱਤੇ ਮੈਂ ਆਪਣਾ ਅਕਾਊਂਟ ਬਣਾਇਆ, ਠੀਕ ਹੈ। ਬਣਾ ਕੇ ਅਕਾਊਂਟ ਤੇ ਮੈਂ ਆਪਣਾ ਮਤਲਬ ਸਾਰਾ ਕੁਛ ਆਪਣਾ ਪ੍ਰੂਫ ਵਗੈਰਾ, ਪ੍ਰੂਫ ਤੇ ਨਹੀਂ, ਮਤਲਬ ਮੈਂ ਆਪਣੀ ਅਰਨਿੰਗ ਸਟਾਰਟ ਕਰਤੀ ਉੱਥੇ। 50 ਪਾਏ, ਪਹਿਲਾਂ 20 ਰੁਪਏ ਤੋਂ ਸਟਾਰਟ ਕੀਤਾ, 30 ਤੋਂ, 50 ਤੋਂ, 100 ਤੋਂ, ਤੇ ਹੌਲੀ ਹੌਲੀ ਭਾਜੀ ਕਰਦੇ ਪਹਿਲਾਂ ਮੈਂ 1300 ਯੂਰੋ ਕਢਾ ਲਿਆ ਇਹਦੇ ਚੋਂ, ਬਣਾਇਆ ਪਹਿਲਾਂ ਮੈਂ ਤੇ ਫਿਰ ਕਢਾ ਕੇ ਮਤਲਬ 1300 1400 ਮੈਂ ਕਢਾ ਲਿਆ, ਅਰਨਿੰਗ ਕਰ ਲਈ, ਹਨਾ। ਤੇ ਫਿਰ ਕੀ ਹੋਇਆ ਭਾਜੀ, ਮਤਲਬ ਮੇਰੇ ਕੋਲ ਨਾ ਵੱਡੇ ਆਰਡਰ ਆਉਂਦੇ ਗਏ ਤੇ ਆਉਂਦੇ ਗਏ, ਆਉਂਦੇ ਗਏ, ਆਉਂਦੇ ਗਏ, ਆਉਂਦੇ ਗਏ। ਤੇ ਵੀਰੇ ਹੁਣ ਇਸ ਟਾਈਮ ਮੇਰਾ 15,000 ਯੂਰੋ ਕੁੜੀ ਇਸ ਟਾਈਮ ਖਾ ਚੁੱਕੀ ਹੈ, ਹਨਾ। ਤੇ ਉਹ ਪਲੇਟਫਾਰਮ ਦੇ ਵਿੱਚ ਹੀ ਪਏ ਨੇ। ਉਹ ਮੈਂ ਪਲੇਟਫਾਰਮ ਦਾ ਪਾਸਵਰਡ ਏ, ਉਹ ਸਾਰਾ ਕੁਛ ਏ, ਹਨਾ। ਤੇ ਉਹਨੂੰ ਮੈਂ ਬੜੇ ਤਰਲੇ ਵੀ ਕੀਤੇ, ਮੈਂ ਕਿਹਾ ਯਾਰ ਤੂੰ ਇੱਦਾਂ ਹਨਾ ਨਹੀਂ ਕਰਨਾ ਸੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਹੈਕਰ ਮੇਰੇ ਦੋਸਤ ਨੇ, ਮੈਂ ਉਹਨਾਂ ਨੂੰ ਚੈੱਕ ਕਰਾਇਆ। ਮੈਂ ਕਿਹਾ ਯਾਰ ਇੱਦਾਂ ਇੱਦਾਂ ਹੈ। ਤੇ ਉਹ ਕਹਿੰਦੇ ਬਾਈ ਇਹ ਸਾਰਾ ਨਾ ਮਤਲਬ ਇੱਕ ਹਿਸਾਬ ਦਾ ਫਰੋਡ ਹੀ ਸੀ, ਬੜਾ ਜੈਨੂਅਨ ਤਰੀਕੇ ਦਾ ਫਰੋਡ ਸੀ ਵੀ ਕੋਈ ਬੰਦਾ ਪਤਾ ਲਾ ਹੀ ਨਹੀਂ ਸਕਦਾ ਸੀ ਕਿ ਬਈ ਇੱਦਾਂ ਵੀ ਫਰੋਡ ਹੋ ਸਕਦਾ ਹੈ, ਹਨਾ। ਤੇ ਤੁਸੀਂ ਇਸ ਵਿਸ਼ੇ ਤੇ ਵੀਡੀਓ ਬਣਾ ਕੇ ਜ਼ਰੂਰ ਸਾਰਾ ਕੁਝ ਦੱਸਿਓ, ਜੰਤਰ ਕਰਿਓ। ਤੇ ਮੈਂ ਕੁੜੀ ਦੀਆਂ ਫੋਟੋਆਂ ਵੀ ਤੁਹਾਨੂੰ ਭੇਜ ਦਿੰਦਾ, ਠੀਕ ਹੈ, ਕਿ ਆਹ ਕੁੜੀ ਸੀ, ਇਹਨੇ ਇੱਦਾਂ ਇੱਦਾਂ ਕੀਤਾ। ਤੇ ਪਲੇਟਫਾਰਮ ਦੇ ਵਿੱਚ ਹਲੇ ਵੀ ਪੈਸੇ ਪਏ ਨੇ, ਪਰ ਉਹੀ ਗੱਲ ਏ, ਉਹ ਕਹਿੰਦੇ ਪਏ ਨੇ ਵੀ ਉਹਨਾਂ ਨੇ ਨਾ ਫਿਰ ਕਿਹਾ ਟੈਕਸ ਭਰੋ। ਮੈਂ ਟੈਕਸ ਭਰਤਾ ਵੀਰੇ, 10 10 10K ਮੈਂ ਟੈਕਸ ਭਰਤਾ। ਉਹ ਕਹਿੰਦੇ 4 ਯੂਰੋ ਵੱਧ ਪੈ ਗਏ ਨੇ, ਤੁਸੀਂ ਦੁਬਾਰਾ ਟੈਕਸ ਭਰੋ। ਕਹਿੰਦੇ ਆਹ ਕੰਮ, ਆਹ ਜਿਹੜੇ ਪੈਸੇ ਨੇ ਤੁਹਾਡੇ ਹੁਣ ਵਰਕ ਪਲੇਟਫਾਰਮ ਦੇ ਹਿਸਾਬ ਨਾਲ ਗਿਣੇ ਜਾਣਗੇ ਤੇ ਤੁਸੀਂ ਦੁਬਾਰਾ ਟੈਕਸ ਭਰੋ। ਤੇ ਹੁਣ ਗੱਲ ਇਹ ਵੇ ਵੀਰੇ, ਮੁੱਕਦੀ ਗੱਲ ਹਨਾ, ਜ਼ਿਆਦਾ ਵੱਡਾ ਮੈਂ ਹੁਣ ਕੀ ਬੋਲਾਂ, ਜ਼ਿਆਦਾ ਜ਼ਿਆਦਾ ਕੀ ਬੋਲਾਂ। ਤੇ ਬਾਕੀ ਹੁਣ ਉਹ ਕਹਿੰਦੀ ਵੀ ਤੂੰ ਜਰਮਨੀ ਆ ਜਾ ਤੇ ਤੂੰ ਆਪਣਾ ਅਸੀਂ ਗੱਲ ਬਹਿ ਕੇ ਕਰ ਲੈਂਦੇ ਹਾਂ ਕਹਿੰਦੀ। ਹੁਣ ਮੈਨੂੰ ਇਹ ਵੀ ਬਈ ਉਹ ਕੁਛ ਵੀ ਕਰ ਸਕਦੇ ਨੇ, ਕੋਈ ਵੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਬੰਦੇ ਨਾਲ ਉਹ ਉਹਦੇ ਨਾਲ ਸਗੋਂ ਵੀਡੀਓ ਕਾਲ ਕੀਤੀ ਉਹਨੇ ਮੈਨੂੰ ਤਿੰਨ ਚਾਰ ਵਾਰੀ, ਵੀਡੀਓ ਤੇ ਕਾਲ ਤੇ ਵੀ ਮੇਰੇ ਨਾਲ ਗੱਲ ਹੋਈ ਉਹ ਕੁੜੀ ਦੀ। ਤੇ 2-3 ਮਹੀਨੇ ਬਾਅਦ ਉਹਨੇ ਜਾ ਕੇ ਜੰਤਰ ਕੀਤਾ ਬਈ ਮੈਂ ਤੈਨੂੰ ਪਿਆਰ ਕਰਦੀ, ਵੋ ਯੇ ਵੋ, ਤੇ ਹਨਾ ਮਤਲਬ ਇੱਕ ਜਿਵੇਂ ਨੈਚੁਰਲੀ ਰਿਸ਼ਤਾ ਬਣਦਾ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਤੇ ਬਾਕੀ ਭਾਜੀ ਇਹ ਹੋਇਆ ਇੱਕ ਹਿਸਾਬ ਦਾ ਬਿਲਕੁਲ ਐਨ ਜੈਨੂਅਨ ਤਰੀਕੇ ਨਾਲ ਵੀ ਕੋਈ ਬੰਦਾ ਪਤਾ ਲਾ ਹੀ ਨਹੀਂ ਸਕਦਾ, ਹਨਾ, ਜੋ ਇੱਕ ਹਿਸਾਬ ਦਾ ਇਹ ਗੇਮ ਮੇਰੇ ਨਾਲ ਵਾਪਰੀ ਹੈ, ਹਨਾ। ਤੇ ਇਹਨੂੰ ਤੁਸੀਂ ਜ਼ਰੂਰ ਜੰਤਰ ਕਰਨਾ, ਇਹ ਕੁੜੀ ਦੀਆਂ ਫੋਟੋਆਂ ਵੀ ਤੁਸੀਂ ਪਾਇਓ, ਠੀਕ ਹੈ, ਜੇ ਹੋ ਸਕੇ, ਜੇ ਤੁਹਾਨੂੰ ਕੋਈ ਦਿੱਕਤ ਨਹੀਂ ਤੇ ਇਹ ਕੁੜੀ ਦੀਆਂ ਫੋਟੋਆਂ ਵੀ ਤੁਸੀਂ ਪਾਇਓ। ਤੇ ਪਲੀਜ਼ ਇਹ ਸਾਰਿਆਂ ਨੂੰ ਮਤਲਬ ਅਵੇਅਰ ਕਰਿਓ ਆਪਣੇ ਪੰਜਾਬੀਆਂ ਨੂੰ ਬਈ ਇਹ ਇਸ ਚੀਜ਼ ਤੋਂ ਬਚ ਕੇ ਰਹਿਣ। ਤੇ ਬਾਕੀ ਮੈਂ ਤੁਹਾਨੂੰ ਭਾਜੀ ਕਰਦਾ ਆ ਫੋਟੋ ਸ਼ੇਅਰ, ਤੇ ਤੁਸੀਂ ਦੇਖੋ ਤੇ ਫਿਰ ਮਤਲਬ ਹੈ ਵੀ ਕੋਈ ਗੱਲ ਬਣ ਸਕਦੀ ਤੇ ਤੁਸੀਂ ਪਲੀਜ਼ ਹੈਲਪ ਕਰਿਓ ਮੇਰੀ। ਓਕੇ। ਇੱਥੋਂ ਟਰਸਟ ਮੈਨੂੰ ਯਾਰ ਇੱਥੋਂ ਵੀਰੇ ਇੱਦਾਂ ਆਇਆ ਵੀ ਉਹਨੇ 8-9 ਹਜ਼ਾਰ ਯੂਰੋ ਉਹਨੇ ਆਪਣਾ ਪਾਇਆ ਇਹਦੇ ਵਿੱਚ, ਤੇ ਫੇਰ ਉਹਨੇ ਜਦੋਂ ਪਾਇਆ, ਮੈਨੂੰ ਯਾਰ ਇਹੀ ਗੱਲ ਦਾ ਡਰਾਵਾ ਲੱਗਿਆ। ਮੈਂ ਕਿਹਾ ਜੇ ਤੇ ਆਹ ਓਨਰ ਹੋਈ ਆ ਸਾਰੇ ਪਲੇਟਫਾਰਮ ਦੀ, ਫਿਰ ਤੇ ਸਾਰਾ ਮੇਰੀ ਨਾ ਗੇਮ ਇਹਨੇ ਪਾਤੀ ਏ, ਹਨਾ। ਤੇ ਗੇਮ ਤੇ ਚਲੋ ਪੈ ਹੀ ਗਈ ਏ ਹੁਣ, ਵਾਹਿਗੁਰੂ ਨੇ ਜਿਵੇਂ ਚਲੋ ਜਿਵੇਂ ਠੀਕ ਲੱਗਿਆ ਹਨਾ ਜੋ ਹੋਇਆ। ਤੇ ਹੁਣ ਇੱਥੇ 55,000 USDT ਪਿਆ ਵੀਰੇ ਆਹ ਪਲੇਟਫਾਰਮ ਦੇ ਵਿੱਚ। ਤੇ ਇਹਦਾ ਜੇ ਅਕਾਊਂਟ ਚਾਹੀਦਾ, ਪਾਸਵਰਡ ਚਾਹੀਦਾ, ਮੈਂ ਤੁਹਾਨੂੰ ਉਹ ਵੀ ਸੈਂਡ ਕਰ ਦਾਂਗਾ। ਤੇ ਜੇ ਤੁਹਾਡਾ ਕਿਤੇ ਵੀ ਅਪਰੋਚ ਤੁਹਾਡੀ ਪੈਂਦੀ ਹੈ ਤੇ ਕੋਈ ਜੇ ਕੋਈ ਤੁਹਾਡੇ ਕੋਲ ਸੋਲਿਡ ਕੋਈ ਬੰਦਾ ਹੈ ਜਿਹੜਾ ਕੁਝ ਕਰ ਸਕੇ ਸੋਲਿਊਸ਼ਨ, ਤੇ ਪਲੀਜ਼ ਵੀਰੇ ਜ਼ਰੂਰ ਦੱਸਿਓ। ਤੇ ਬਾਕੀ ਆਹ ਪਲੇਟਫਾਰਮ ਹੈ ਵੀਰੇ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਹੋਰ ਵੀਡੀਓ ਦੇਖਣ ਵਾਸਤੇ ਘੰਟੀ ਤੇ ਕਲਿੱਕ ਕਰਕੇ ਆਲ ਤੇ ਕਰ ਲਓ ਕਲਿੱਕ, ਤੇ ਨਾਲੇ ਜਾਂਦੇ ਜਾਂਦੇ ਕਰ ਦਿਓ ਵੀਡੀਓ ਨੂੰ ਲਾਈਕ। ਬਹੁਤ ਬਹੁਤ thank you ਤੁਹਾਡਾ।